ਦੇਸੀ ਨੌਜਵਾਨੀ ਕੋਟ ਮਾਰ ਬਜਾਤੀ ਦੀ ਬੁਮਾਰਾ ਹੋਈ ਹੈ ਕੀ ਮੰਗਦਾ ਸਰ ਇਹ ਕੀ ਕਰ ਰਹੇ ਅੱਜ ਤਕਰੀਬਨ 4 ਵਜੇ ਸਾਨੂੰ ਇੱਕ ਸੂਚਨਾ ਮਸੂਲ ਹੋਈ ਸੀ ਕਿ ਇਹਦੇ ਜੇ ਪਤਾ ਲੱਗਿਆ ਸੀ ਇੱਕ ਸਟੂਡੈਂਟ ਵਿਦੇਸ਼ੀ ਜਿਹੜਾ ਜੇ ਬਾਬੂ ਵੇ ਦਾ ਸਟੂਡੈਂਟ ਹੈਗਾ ਇਹ ਇੱਥੇ ਗੁਰੂਕਾਸ਼ੀ ਕਾਲਜ ਪੜਦਾ ਹੈ ਬੀਐਸਸੀ ਚ ਤੇ ਉਹਦੀ ਜਿਹੜੀ ਹੈਗੀ ਹੈ ਕੁਝ ਅਨਨੋਨ ਮੰਨਿਆ ਨੇ ਮਾਰ ਕਟਾਈ ਕੀਤੀ ਹੈ ਜਿਹਦੇ ਕਰਕੇ ਉਹ ਬੇਉਸ਼ਿਆ ਤੇ ਇਹਦੇ ਤੇ ਕਾਰਵਾਈ ਲਈ ਜਿਹੜਾ ਹੈਗਾ ਆਪਣਾ ਸਾਨੂੰ ਉੱਤੇ ਸੋਚਣਾ ਆਈ ਸੀ ਕਿ ਉੱਥੋਂ ਕਿ ਜੇ ਜੇ ਅਸੀਂ ਮੌਕੇ ਤੇ ਜਾ ਕੇ ਜਿਹਦੇ ਜੋ ਮੁਖਬਸਾ ਖਾਣਾ ਤਲਵੰਡੀ ਸਾਬੋ ਅਤੇ ਡਿਊਟੀ ਅਫਸਰ ਉੱਤੇ ਮੌਕੇ ਤੇ ਪਹੁੰਚ ਕੇ ਮੌਕੇ ਤੇ ਪਹੁੰਚ ਕੇ ਉਹਨੂੰ ਫੌਰੀ ਟ੍ਰੀਟਮੈਂਟ ਤੇ ਲਈ ਐਂਬੂਲੈਂਸ ਭਾ ਕੇ ਹਸਪੀਟਲ ਭੇਜਿਆ ਜੇ ਤੋਂ ਉਹਨੂੰ ਹਮਸ ਹਸਪੀਟਲ ਰੈਫਰ ਕਰਤਾ ਇਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਅਸੀਂ ਇੱਕ ਸ਼ੱਕੀ ਵਿਅਕਤੀ ਨੂੰ ਜਿਹੜਾ ਰਾਉਂਡ ਅਪ ਕੀਤਾ ਹੈ ਤੇ ਉਹਦੇ ਤੋਂ ਜਿਹੜੀ ਹੈਗੀ ਅਗਲੀ ਕਚਹਿਰੀ ਅਮਲ ਵਿੱਚ ਲਿਆਤੀ ਜਾ ਰਹੀ ਹੈ ਤਾਂ ਕੀ ਮਾਮਲਾ ਚ ਪਤਾ ਚਲਿਆ ਇਹਦੇ ਜੇ ਪੈਨ ਦੇਖੋ ਇਹ ਪਤਾ ਲੱਗਿਆ ਥੋੜਾ ਜਿਹਾ ਵੀ ਪਹਿਲੀ ਦੇ ਜਿਹੜੇ ਪੜਤਾਲ ਕਰਨ ਤੇ ਵੀ ਕੱਲ੍ਹ ਇਹਦੀ ਕਿਸੇ ਸਕਿਉਰਿਟੀ ਵਾਲਿਆਂ ਨਾਲ ਗੁਰੂਕਾਸ਼ੀ ਯੂਨੀਵਰਸਿਟੀ ਦੀ ਸਕਿਉਰਿਟੀ ਹੈ ਜਿਹੜੀ ਉਹਨਾਂ ਨਾਲ ਕੋਈ ਕਹਾ ਸੁਣੀ ਹੋਈ ਸੀਗੀ ਤੇ ਹੋ ਸਕਦਾ ਕੋਈ ਉਹਦੇ ਚੋ ਵੀ ਉਸੇ ਬੈਸਤਾ ਇਹ ਨਤੀਜਾ ਹੋਵੇ ਤੇ ਬਾਕੀ ਅੱਗੇ ਫਰਦਰ ਪੜਤਾਲ ਜਿਹੜੀ ਹੈ ਜਾਰੀ ਹੈ